ਸਵਾਗਤ ਹੈ ਤੁਹਾਡਾ DainikSavera ਟੀਵੀ ਤੇ। ਅੱਜ punjab ਦੇ ਸਾਰੇ ਨਵੇਂ ਐਮਪੀਆਂ ਨੇ ਸਹੁੰ ਚੱਕ ਲਈ ਹੈ, ਪਰ ਇੱਕ ਐਮਪੀ ਅੰਮ੍ਰਿਤਪਾਲ ਸੰਸਦ ਦੇ ਵਿੱਚ ਨਹੀਂ ਪਹੁੰਚੇ। ਬਾਕੀ ਬਾਰਾਂ ਐਮਪੀਆਂ ਨੇ ਸਹੁੰ ਚੱਕ ਲਈ ਹੈ, ਬਾਕੀ ਬਾਰਾਂ ਦੇ ਬਾਰਾਂ ਹੁਣ ਐਮਪੀ ਬਣ ਚੁੱਕੇ ਨੇ। ਪਰ ਜਿਸ ਤਰ੍ਹਾਂ ਦੀ ਜਿੱਤ ਅੰਮ੍ਰਿਤਪਾਲ ਨੂੰ ਹਾਸਲ ਹੋਈ ਹੈ, ਉਸ ਤੋਂ ਬਾਅਦ ਉਮੀਦ ਕੀਤੀ ਜਾ ਰਹੀ ਸੀ ਕਿ ਅੱਜ ਅੰਮ੍ਰਿਤਪਾਲ ਵੀ ਪਾਰਲੀਮੈਂਟ ਦੇ ਵਿੱਚ ਪਹੁੰਚ ਕੇ ਬਾਕੀ ਬਾਰਾਂ ਸਾਥੀਆਂ ਦੇ ਨਾਲ, punjab ਦੇ ਜਿਹੜੇ ਬਾਕੀ ਬਾਰਾਂ ਉਹਨਾਂ ਦੇ ਸਾਥੀ ਨੇ, ਉਹਨਾਂ ਨਾਲ ਹੀ ਸਹੁੰ ਚੱਕਣਗੇ। ਅੱਜ ਅੰਮ੍ਰਿਤਪਾਲ ਨਹੀਂ ਆਏ ਤਾਂ ਇੱਕ ਬੜਾ ਵੱਡਾ ਸਸਪੈਂਸ ਬਣ ਗਿਆ ਕਿ ਆਖਰਕਾਰ ਅੰਮ੍ਰਿਤਪਾਲ ਕਦੋਂ ਤੇ ਕਿੱਥੇ ਸਹੁੰ ਚੱਕਣਗੇ। ਹੁਣ ਅਸੀਂ ਤੁਹਾਨੂੰ ਐਕਸਕਲੂਸਿਵ ਜਾਣਕਾਰੀ ਦੇਣ ਜਾ ਰਹੇ ਹਾਂ ਅੰਮ੍ਰਿਤਪਾਲ ਦੀ ਸਹੁੰ ਚੱਕ ਸਮਾਗਮ ਨੂੰ ਲੈ ਕੇ ਜਾਂ ਅੰਮ੍ਰਿਤਪਾਲ ਕਿੱਥੇ ਸਹੁੰ ਚੱਕਣਗੇ ਇਹਨੂੰ ਲੈ ਕੇ ਸਭ ਤੋਂ ਵੱਡਾ ਅਪਡੇਟ ਸਾਡੇ ਸੂਤਰਾਂ ਨੇ ਸਾਨੂੰ ਦਿੱਤਾ ਹੈ। ਸਾਡੇ ਸੂਤਰਾਂ ਦੇ ਮੁਤਾਬਕ July ਦੇ ਪਹਿਲੇ ਹਫਤੇ ਦੇ ਵਿੱਚ ਅੰਮ੍ਰਿਤਪਾਲ ਐਮਪੀ ਦੀ ਸਹੁੰ ਚੱਕਣਗੇ ਔਰ punjab ਪੁਲਿਸ ਪੂਰੀ ਤਿਆਰੀ ਕਰ ਰਹੀ ਹੈ, ਪੂਰੀ ਡਾਕੂਮੈਂਟੇਸ਼ਨ ਕਰ ਰਹੀ ਹੈ, ਕਾਗਜ਼ੀ ਕਾਰਵਾਈ ਕਰ ਰਹੀ ਹੈ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਸੰਸਦ ਭਵਨ ਤੱਕ ਲੈ ਜਾਣ ਦੀ। ਯਾਨੀ ਕਿ ਅਸਮ ਤੋਂ ਦਿੱਲੀ ਅੰਮ੍ਰਿਤਪਾਲ ਆਣਗੇ ਔਰ ਸਿਰਫ ਇੱਕ ਦਿਨ ਦੇ ਲਈ ਆਣਗੇ, ਸਹੁੰ ਚੁੱਕਣਗੇ, ਸਹੁੰ ਚੱਕਣ ਤੋਂ ਬਾਅਦ ਫਿਰ ਤੋਂ ਡਿਬਰੂਗੜ੍ਹ ਜੇਲ੍ਹ ਵਾਪਸ ਜਿਹੜੇ ਨੇ ਅੰਮ੍ਰਿਤਪਾਲ ਚੱਲ ਜਾਣਗੇ। ਔਰ ਇਹ ਸਾਰੀ ਪ੍ਰਕਿਰਿਆ ਜਿਹੜੀ ਹੈ ਉਹ punjab ਪੁਲਿਸ ਦੇ ਅਧੀਨ ਹੋਏਗੀ, ਯਾਨੀ ਕਿ punjab ਪੁਲਿਸ ਹੀ ਅਸਮ ਤੋਂ ਅੰਮ੍ਰਿਤਪਾਲ ਨੂੰ ਲੈ ਕੇ ਆਏਗੀ ਦਿੱਲੀ ਤੱਕ। ਦਿੱਲੀ ਪਾਰਲੀਮੈਂਟ ਹਾਊਸ ਦੇ ਵਿੱਚ ਸਹੁੰ ਚੱਕਣਗੇ ਅੰਮ੍ਰਿਤਪਾਲ ਔਰ ਉਸ ਤੋਂ ਬਾਅਦ ਫਿਰ ਤੋਂ punjab ਪੁਲਿਸ ਜਿਹੜੀ ਹੈ ਅਸਮ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਛੱਡ ਕੇ ਆਏਗੀ ਅੰਮ੍ਰਿਤਪਾਲ ਨੂੰ। ਤਾਂ ਇੱਕ ਦਿਨ ਦਾ ਜਿਹੜਾ ਸਮਾਂ ਅੰਮ੍ਰਿਤਪਾਲ ਨੂੰ ਮਿਲੇਗਾ ਜੇਲ੍ਹ ਚੋਂ ਬਾਹਰ ਆਉਣ ਦਾ, ਇੱਕ ਦਿਨ ਲਈ ਉਹ ਦਿੱਲੀ ਆਣਗੇ, ਪਾਰਲੀਮੈਂਟ ਦੇ ਵਿੱਚ ਸਹੁੰ ਚੱਕਣਗੇ ਔਰ ਸਾਡੇ ਸੂਤਰਾਂ ਦੇ ਮੁਤਾਬਕ July ਦੇ ਪਹਿਲੇ ਹਫਤੇ ਦੇ ਵਿੱਚ ਇਹ ਸਾਰੀ ਪ੍ਰਕਿਰਿਆ ਜਿਹੜੀ ਹੈ ਪੂਰੀ ਹੋਏਗੀ। ਇਹ ਜਿਹੜੀਆਂ ਹੁਣ ਤੁਸੀਂ ਤਸਵੀਰਾਂ ਦੇਖ ਰਹੇ ਹੋ, ਅੱਜ ਇਹਨਾਂ ਤਸਵੀਰਾਂ ਦੇ ਵਿੱਚ ਸਭ ਤੋਂ ਵੱਧ ਨਿਗਾਹਾਂ ਜੇ ਕਿਸੇ ਤੇ ਸੀਗੀਆਂ ਤਾਂ ਉਹ ਸੀਗੀਆਂ ਕਿ ਅੰਮ੍ਰਿਤਪਾਲ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਬੰਦ ਨੇ ਔਰ ਅੱਜ ਇਹੀ ਦੇਖਣਾ ਸੀਗਾ ਕਿ ਕੀ ਅੰਮ੍ਰਿਤਪਾਲ ਏਡੀ ਵੱਡੀ ਜਿੱਤ ਹਾਸਲ ਕਰਨ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ ਆਉਂਦੇ ਨੇ ਔਰ ਆ ਕੇ ਸਹੁੰ ਚੁੱਕਦੇ ਜਾਂ ਨਹੀਂ। ਤਾਂ ਆਖਰਕਾਰ ਸਹੁੰ ਤਾਂ ਨਹੀਂ ਚੱਕੀ, ਸਪੀਕਰ ਨੇ ਇਹਨਾਂ ਦਾ ਨਾਮ ਜ਼ਰੂਰ ਲਿਆ। ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਸਮਾਂ ਤੈਅ ਕੀਤਾ ਗਿਆ ਸੀਗਾ ਜਦੋਂ punjab ਦੇ ਐਮਪੀਆਂ ਨੇ ਸਹੁੰ ਚੱਕਣੀ ਸੀਗੀ। ਉਹਦੇ ਵਿੱਚ ਉਸ ਲਿਸਟ ਦੇ ਵਿੱਚ ਅੰਮ੍ਰਿਤਪਾਲ ਦਾ ਵੀ ਨਾਮ ਸੀਗਾ, ਅੰਮ੍ਰਿਤਪਾਲ ਦਾ ਵੀ ਜ਼ਿਕਰ ਕੀਤਾ ਗਿਆ ਸੀਗਾ ਕਿ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਦੇ ਵਿੱਚ ਵਿੱਚ ਅੰਮ੍ਰਿਤਪਾਲ ਵੀ ਸਹੁੰ ਚੱਕ ਸਕਦੇ ਨੇ। ਹਾਲਾਂਕਿ ਸਪੀਕਰ ਦੇ ਵੱਲੋਂ ਜਿਹੜੇ ਪ੍ਰੋ ਟਾਈਮ ਸਪੀਕਰ ਸੀਗੇ, ਜੋ ਟੈਂਪਰੇਰੀ ਸਪੀਕਰ ਹੁੰਦੇ ਨੇ, ਸਹੁੰ ਚੁਕਾਉਂਦੇ ਨੇ ਨਵੇਂ ਐਮਪੀਆਂ ਨੂੰ, ਉਹ ਅੰਮ੍ਰਿਤਪਾਲ ਨੂੰ ਬੁਲਾ ਵੀ ਰਹੇ ਸੀਗੇ, ਅੰਮ੍ਰਿਤਪਾਲ ਦਾ ਜ਼ਿਕਰ ਵੀ ਕੀਤਾ ਗਿਆ, ਅੰਮ੍ਰਿਤਪਾਲ ਦਾ ਇਹ ਨਾਂ ਅਨਾਉਂਸ ਕੀਤਾ ਗਿਆ ਔਰ ਕੁਝ ਸੈਕਿੰਡ ਦੇ ਲਈ ਇੰਤਜ਼ਾਰ ਕੀਤਾ ਗਿਆ ਕਿ ਅੰਮ੍ਰਿਤਪਾਲ ਆਂਦੇ ਜਾਂ ਨਹੀਂ ਆਂਦੇ, ਪਰ ਅੰਮ੍ਰਿਤਪਾਲ ਨਹੀਂ ਆਏ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੂੰ ਬੁਲਾਵਾ ਦਿੱਤਾ ਗਿਆ। ਔਰ ਇਸੇ ਤਰ੍ਹਾਂ ਅਸੀਂ ਅੰਮ੍ਰਿਤਪਾਲ ਦੇ ਪਿਤਾ ਦੇ ਨਾਲ ਵੀ ਗੱਲ ਕੀਤੀ। ਤਰਸੇਮ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਕੋਈ ਇੰਟੀਮੇਸ਼ਨ ਨਹੀਂ ਦਿੱਤੀ ਗਈ, ਸਾਨੂੰ ਕੁਝ ਨਹੀਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਸਹੁੰ ਚੁਕਾਈ ਜਾਣੀ ਹੈ, ਕਿਸ ਤਰ੍ਹਾਂ ਅੰਮ੍ਰਿਤਪਾਲ ਨੂੰ ਲੈ ਕੇ ਆਇਆ ਜਾਏਗਾ, ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਇਹ ਜ਼ਿੰਮੇਵਾਰੀ ਲੋਕ ਸਭਾ ਦੇ ਸੈਕਟਰੀ ਦੀ ਬਣਦੀ ਹੈ, ਲੋਕ ਸਭਾ ਦੇ ਸੈਕਟਰੀ ਨੇ, ਲੋਕ ਸਭਾ ਦੇ ਪ੍ਰਸ਼ਾਸਨ ਨੇ ਤੈਅ ਕਰਨਾ ਹੈ ਕਿ ਅੰਮ੍ਰਿਤਪਾਲ ਨੂੰ ਸਹੁੰ ਕਿਵੇਂ ਚੁਕਾਣੀ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਇਹ ਜਾਣਕਾਰੀ ਰਾਸ਼ਟਰਪਤੀ ਨੂੰ ਦੇ ਦਿੱਤੀ ਹੈ ਕਿ ਅੰਮ੍ਰਿਤਪਾਲ ਚੋਣਾਂ ਦੇ ਵਿੱਚ ਜੇਤੂ ਰਹੇ ਨੇ।
ਤਾਂ ਹੁਣ ਜਿਹੜੀ ਵੱਡੀ ਜਾਣਕਾਰੀ ਸਾਨੂੰ ਮਿਲੀ ਹੈ ਸਾਡੇ ਸੂਤਰਾਂ ਦੇ ਮੁਤਾਬਕ, ਜੁਲਾਈ ਦੇ ਪਹਿਲੇ ਹਫਤੇ ਅੰਮ੍ਰਿਤਪਾਲ ਸਹੁੰ ਚੁੱਕਣਗੇ। ਪੰਜਾਬ ਪੁਲਿਸ ਪੂਰੀ ਤਿਆਰੀ ਕਰ ਰਹੀ ਹੈ, ਪੂਰੀ ਡਾਕੂਮੈਂਟੇਸ਼ਨ ਕਰ ਰਹੀ ਹੈ ਇਸ ਵੇਲੇ ਕਿ ਕਿਸ ਤਰ੍ਹਾਂ, ਕਿਸ ਪ੍ਰਕਿਰਿਆ, ਕਿਸ ਪ੍ਰੋਸੈਸ ਦੇ ਤਹਿਤ ਅੰਮ੍ਰਿਤਪਾਲ ਨੂੰ ਅਸਮ ਦੇ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਦਿੱਲੀ ਲਿਆਂਦਾ ਜਾਏਗਾ। ਇੱਕ ਦਿਨ ਦਾ ਸਮਾਂ ਜਿਹੜਾ ਉਹ ਅੰਮ੍ਰਿਤਪਾਲ ਦੇ ਲਈ ਰੱਖਿਆ ਗਿਆ ਹੈ। ਉਸ ਵੇਲੇ ਉਸੇ ਦਿਨ ਦੇ ਵਿੱਚ ਵਿੱਚ ਅੰਮ੍ਰਿਤਪਾਲ ਨੂੰ ਅਸਮ ਤੋਂ ਦਿੱਲੀ, ਫਿਰ ਦਿੱਲੀ ਤੋਂ ਅਸਮ ਵਾਪਸ ਭੇਜਿਆ ਜਾਏਗਾ ਔਰ ਸਪੀਕਰ ਦੇ ਕੋਲ ਜਾ ਕੇ ਅੰਮ੍ਰਿਤਪਾਲ ਜਿਹੜੇ ਨੇ ਉਹ ਸਹੁੰ ਚੱਕ ਸਕਣਗੇ। ਇੱਕ ਦਿਨ ਦੇ ਲਈ ਅੰਮ੍ਰਿਤਪਾਲ ਜੇਲ੍ਹ ਚੋਂ ਬਾਹਰ ਆਣਗੇ ਸਾਡੇ ਸੂਤਰਾਂ ਦੇ ਮੁਤਾਬਕ। ਔਰ ਇਹ ਸਾਰਾ ਪ੍ਰੋਸੈਸ ਜੋ ਹੈ, ਕਿਉਂਕਿ ਪੰਜਾਬ ਪੁਲਿਸ ਨੇ ਹੀ ਗ੍ਰਿਫਤਾਰ ਕੀਤਾ ਸੀਗਾ, ਪੰਜਾਬ ਪੁਲਿਸ ਦੇ ਵੱਲੋਂ ਹੀ ਐਨਐਸਏ ਅੰਮ੍ਰਿਤਪਾਲ ਤੇ ਲਗਾਇਆ ਗਿਆ, ਐਨਐਸਏ ਦੇ ਤਹਿਤ ਹੀ ਅਸਮ ਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਬੰਦ ਨੇ, ਤਾਂ ਪੰਜਾਬ ਪੁਲਿਸ ਹੀ ਇਸ ਸਾਰੇ ਪ੍ਰੋਸੈਸ ਨੂੰ ਹੁੰਗਾਰਾ ਦੇਗੀ, ਸਾਰੇ ਪ੍ਰੋਸੈਸ ਦੀ ਜਿਹੜਾ ਪੂਰਾ ਕਰੇਗੀ। ਉਹ ਅੰਮ੍ਰਿਤਪਾਲ ਦਾ ਜਿਹੜਾ ਸਹੁੰ ਚੱਕ ਦਾ ਪ੍ਰੋਸੈਸ ਹੈ, ਉਹ ਸਾਰਾ ਪੰਜਾਬ ਪੁਲਿਸ ਨੂੰ ਹੀ ਪੂਰਾ ਕਰਨਾ ਪਏਗਾ। ਇਸੇ ਕਰਕੇ ਹੁਣ ਪੰਜਾਬ ਪੁਲਿਸ ਜੁਲਾਈ ਦੇ ਪਹਿਲੇ ਹਫਤੇ ਕਿਸੇ ਡੇਟ ਦੇ ਵਿੱਚ, ਡੇਟ ਸਾਨੂੰ ਨਹੀਂ ਪਤਾ ਲੱਗੀ ਸਾਡੇ ਸੂਤਰਾਂ ਦੇ ਮੁਤਾਬਕ, ਪਰ ਇੰਨਾ ਤੈਅ ਹੋ ਚੁੱਕਿਆ ਕਿ ਜੁਲਾਈ ਦੇ ਪਹਿਲੇ ਹਫਤੇ ਦੇ ਵਿੱਚ ਅੰਮ੍ਰਿਤਪਾਲ ਨੂੰ ਐਮਪੀ ਦੀ ਸਹੁੰ ਚੁਕਾ ਲਈ ਜਾਏਗੀ।